ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Swift News Punjab, ਮੈਂ ਹਾਂ ਰਵਿੰਦਰ ਸਿੰਘ ਬੱਦਨ। ਅੱਜ ਇੱਕ ਘਿਨੌਣੀ ਹਰਕਤ ਵਾਪਰੀ ਹੈ। ਜੇਕਰ ਘਰ ਦਾ ਪੁੱਤ ਬਾਹਰ ਹੈ, ਬਾਹਰ ਕਮਾਈ ਕਰਨ ਗਿਆ ਹੈ ਤੇ ਜੇ ਘਰ ਦੇ ਵਿੱਚ ਨੂੰਹ ਹੈ ਤਾਂ ਨੂੰਹ ਆਪਣੇ ਸਹੁਰਿਆਂ ਨੂੰ ਆਪਣੇ ਮਾਪਿਓ ਸਮਝ ਕੇ ਉਹਨਾਂ ਦੇ ਨਾਲ ਰਹਿੰਦੀ ਹੈ। ਪਰ ਜੇਕਰ ਸਹੁਰਾ ਹੈਵਾਨ ਬਣ ਜਾਏ ਤਾਂ ਉਸ ਤੋਂ ਬਾਅਦ ਅਜਿਹੀਆਂ ਧੀਆਂ ਦੀਆਂ ਤਸਵੀਰਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਹਿਲਾਂ ਤੁਸੀਂ ਰੋਂਦੇ ਕੁਰਲਾਉਂਦੇ ਦੀ ਆਵਾਜ਼ ਸੁਣੀ ਹੈ। ਇਸ ਧੀ ਦਾ ਦਰਦ ਇੰਨਾ ਜ਼ਿਆਦਾ ਹੈ ਕਿ ਇਹ ਡਰਦੀ ਡਰਦੀ ਆਪਣੀ ਮਾਂ ਨੂੰ ਸਾਰੀ ਗੱਲ ਦੱਸਦੀ ਹੈ। ਇਸ ਧੀ ਨੇ ਪਹਿਲਾਂ ਤਾਂ ਆਪਣਾ ਘਰ ਬਚਾਉਣ ਦੀ ਕੋਸ਼ਿਸ਼ ਕੀਤੀ, ਆਪਣੀ ਭਰਜਾਈ ਨੂੰ ਸਾਰੀ ਕਰਤੂਤ ਦੱਸੀ, ਪਰ ਫੇਰ ਵੀ ਜਦੋਂ ਸਹੁਰਾ ਨਾ ਟਲਿਆ, ਹੱਦਾਂ ਪਾਰ ਹੋਈਆਂ ਤਾਂ ਇਸ ਧੀ ਨੇ ਰੋਂਦੇ ਰੋਂਦੇ ਆਪਣੀ ਮਾਂ ਨੂੰ ਦੱਸਿਆ ਤੇ ਜਿਸ ਤੋਂ ਬਾਅਦ ਸਾਰੀ ਗੱਲ ਸਾਹਮਣੇ ਆਈ ਹੈ। ਦਰਅਸਲ ਜੋ ਇਹ ਕੁੜੀ ਹੈ, ਇਸ ਦਾ ਘਰ ਵਾਲਾ ਜਰਮਨੀ ਹੈ, ਬਾਹਰ ਰਹਿੰਦਾ ਹੈ, ਕਾਰੋਬਾਰ ਕਰਦਾ ਹੈ, ਕੰਮ ਕਰਦਾ ਹੈ, ਘਰ ਦੇ ਖਰਚੇ ਚਲਾਉਂਦਾ ਹੈ। ਇਸ ਦੀ ਸੱਸ ਨਹੀਂ ਹੈ ਤੇ ਇਹ ਧੀ ਆਪਣੇ ਸਹੁਰੇ ਦੇ ਨਾਲ ਸਹੁਰੇ ਘਰ ਵਿੱਚ ਰਹਿੰਦੀ ਸੀ ਅਤੇ ਇਸ ਧੀ ਦੇ ਇਲਜ਼ਾਮ ਨੇ ਕਿ ਸਹੁਰਾ ਇਸ ਨਾਲ ਪਹਿਲਾਂ ਵੀ ਗੰਦੀ ਹਰਕਤ ਕਰਨ ਦੀ ਕੋਸ਼ਿਸ਼ ਕਰ ਚੁੱਕਿਆ ਹੈ। ਪਹਿਲਾਂ ਰੋਕਿਆ ਟੋਕਿਆ ਗਿਆ, ਪਰ ਜੋ ਲੰਘੀ ਦੇਰ ਰਾਤ ਘਟਨਾ ਵਾਪਰੀ ਹੈ ਉਸ ਤੋਂ ਬਾਅਦ ਸਾਰੀਆਂ ਹੱਦਾਂ ਪਾਰ ਹੋਈਆਂ। ਕਿਸੇ ਤਰੀਕੇ ਨਾਲ ਧੀ ਨੇ ਆਪਣੀ ਜਾਨ ਬਚਾਈ ਅਤੇ ਆਸੇ-ਪਾਸੇ ਲੋਕਾਂ ਨੂੰ ਦੱਸਿਆ, ਜਿਸ ਤੋਂ ਬਾਅਦ ਕੁੜੀ ਦੇ ਮਾਪੇ ਉੱਥੇ ਪਹੁੰਚੇ ਅਤੇ ਕੁੜੀ ਨੂੰ ਬਚਾਇਆ। ਇਸ ਸਭ ਦੌਰਾਨ ਅ, ਮਾਂ ਅਤੇ ਧੀ ਦੋਵਾਂ ਦੇ ਬਿਆਨ ਸਾਹਮਣੇ ਆਏ ਨੇ। ਇਸ ਸਭ ਨੂੰ ਬਿਆਨ
ਮੇਰੇ ਸਹੁਰੇ ਦਾ ਨਾਮ ਵਿਕਰਮ ਸਿੰਘ ਹੈ।
ਅੱਛਾ, ਇਹ ਦੱਸੋ ਜਿਹੜੀ ਤੁਹਾਡੇ ਨਾਲ ਮਾਰਕਟਾਈ ਹੋਈ ਸੀਗੀ, ਇਹ ਕਦੋਂ ਹੋਈ ਔਰ ਕਿਸ ਤਰ੍ਹਾਂ ਹੋਈ?
ਸਰ, ਇਹਨਾਂ ਦਾ ਇਹ ਮੇਰੀ ਜਦੋਂ ਸੱਸ ਪੂਰੀ ਹੋਈ ਹੈ ਨਾ, ਉਸ ਤੋਂ ਬਾਅਦ ਤਾਂ ਇਹ ਮੇਰੇ ਨਾਲ ਟੌਰਚਰ ਕਰਦੇ ਪਏ ਹੈਗੇ ਆ ਅਤੇ ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ।
ਹੂੰ ਪਹਿਲਾਂ ਵੀ ਅੱਗੇ ਕੋਸ਼ਿਸ਼ ਕਰਦੇ ਸੀਗੇ?
ਹਾਂਜੀ।
ਫਿਰ?
ਅਤੇ ਹੁਣ ਪਰਸੋਂ ਹੁਣ ਫਿਰ ਤੋਂ ਮੇਰੇ ਨਾਲ ਮਤਲਬ ਕਿ ਗਾਲੀ ਗਲੋਚ ਕੀਤੀ ਪਹਿਲਾਂ, ਫਿਰ ਡਰਿੰਕ ਕਰਕੇ ਆਏ ਸ਼ਾਮਾਂ ਨੂੰ ਅਤੇ ਉਸ ਟਾਈਮ ਫਿਰ ਤੋਂ ਉਹਨਾਂ ਨੇ ਮੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਵਿਰੋਧ ਕੀਤਾ ਅਤੇ ਉਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕੀਤੀ ਹੈ।
ਹੂੰ। ਹੂੰ। ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੀ ਅੱਖ 'ਤੇ ਲੱਗੀ ਆ, ਮੇਰੀ ਲੈਫਟ ਸ਼ੋਲਡਰ ਵਾਲੀ ਸਾਈਡ ਲੱਗੀ ਆ ਅਤੇ ਮੈਂ ਥੱਲੇ ਡਿੱਗੀ ਸੀਗੀ ਅਤੇ ਉਹਨਾਂ ਨੇ ਮੇਰੇ ਛਾਤੀ 'ਚ ਵੀ ਮਾਰੀਆਂ ਅਤੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ ਹੈ।
ਹੂੰ। ਹੂੰ। ਤੇ ਤੁ- ਇਹ ਤੁਹਾਡੇ ਹਸਬੰਡ ਕਿੱਥੇ ਹੈ?
ਮੇਰੇ ਹਸਬੈਂਡ ਬਾਹਰ ਨੇ।
ਕਿੰਨੇ ਸਾਲ ਤੋਂ ਬਾਹਰ ਹੈ?
ਉਹ ਪਿਛਲੇ ਡੇਢ ਸਾਲ ਤੋਂ ਬਾਹਰ ਹੈ।
ਤੇ ਤੁਹਾਡੀ ਅੱਛਾ, ਇਹ ਦੱਸੋ ਕਿ ਇੱਕ ਜਦੋਂ ਬੇਟੀ ਨੂੰ ਪਤਾ ਲੱਗਾ, ਤੁਹਾਨੂੰ ਕਦੋਂ ਪਤਾ ਲੱਗਾ ਸੀ ਕਿ ਬੇਟੀ ਨਾਲ ਇਸ ਤਰ੍ਹਾਂ ਮਾਰਕਟਾਈ ਹੋਈ ਹੈ?
ਸਾਲ ਹੋ ਗਏ ਸਰ। ਇਹ ਸਰ ਮੈਨੂੰ ਰਾਤੀ ਪਤਾ ਲੱਗਾ। ਇਸ ਤੋਂ ਪਹਿਲੇ ਵੀ ਇਹਨਾਂ ਮੈਨੂੰ ਗਲਤ ਨਜ਼ਰ ਰੱਖੀ ਸੀ। ਮੇਰੇ ਨਾਲ ਨਹੀਂ ਗੱਲ ਕੀਤੀ, ਆਪਣੀ ਭਰਜਾਈ ਨਾਲ ਕੀਤੀ ਸੀ ਇਹਨਾਂ ਨੂੰ।
ਹੂੰ। ਅੱਛਾ।
ਉਹਨਾਂ ਨੇ ਮੈਨੂੰ ਦੱਸਿਆ ਸੀਗਾ, ਮੰਮੀ ਇੱਦਾਂ ਕਰਦੇ ਮੇਰੇ ਨਾਲ। ਮੈਂ ਕਿਹਾ ਸੀਗਾ ਵੀ ਚੱਲ ਜੇ ਘਰ ਬਸਤਾ ਤੇ ਬਸ ਸਾਡਾ, ਪਰ ਉਹ ਫਿਰ ਉਹਨਾਂ ਨੇ ਫਿਰ ਇਹੀ ਹਰਕਤ ਦੁਬਾਰਾ ਫਿਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨੂੰ ਫਿਰ ਰਾਤ ਨੂੰ ਮਾਰਿਆ ਕੁੱਟਿਆ।
ਚਲੋ। ਹੂੰ।
ਮੇਰੇ ਭਰਾ ਨਹੀਂ ਚਾਹੁੰਦੇ, ਉਹਨਾਂ ਨੇ ਮਾਰ ਛੱਡਣਾ ਸੀ ਇਹਨੂੰ ਨਾ।
ਤੇ ਉਸ ਤੋਂ ਬਾਅਦ ਹੁਣ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੈਂ ਤੇ ਇਹੀ ਕਹਿੰਦੀ ਨੂੰ ਸਜ਼ਾ ਹੋਵੇ, ਜਿੱਦਾਂ ਕੁੜੀ ਮੇਰੇ ਤੇ ਨੀਲ ਪਾਏ ਨੇ, ਇਹਨੂੰ ਵੀ ਨੀਲ ਪਾ ਕੇ ਦੱਸੋ।
ਸਾਡੇ ਕੋਲ ਇੱਕ ਐਮਐਲਆਰ ਰਿਸੀਵ ਹੋਈ ਸੀ ਥਾਣਾ ਦਸੂਹਾ ਦੇ ਵਿਖੇ, ਜਿਸ ਸੰਬੰਧੀ ਫਿਰ ਅਸੀਂ ਐਮਐਲਆਰ ਦੇ ਜਿਹੜੇ ਲੜਕੀ ਹੈਗੀ ਆ ਉਹਦਾ ਅਸੀਂ ਸਟੇਟਮੈਂਟ ਲਈ ਹੈਗੀ ਹੈ। ਸਟੇਟਮੈਂਟ ਦੇ ਅਕੋਰਡਿੰਗ ਉਹਨੇ ਆਪਣੇ ਐਲੀਗੇਸ਼ਨ ਲਾਏ ਵੀ ਸਹੁਰੇ ਤੇ। ਉਹਦੇ ਸੰਬੰਧੀ ਜੋ ਅਸੀਂ ਸਟੇਟਮੈਂਟ ਦੇ ਅਨੁਸਾਰ ਥਾਣਾ ਦਸੂਹਾ ਵਿਖੇ F I R number ਚੁਰੰਜਾ ਡੇਟਡ ਸੱਤ ਚਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਜਿਮਨ ਦੋ ਚੁਹੱਤਰ ਪਚੱਤਰ ਬੀ ਐਨ ਐਸ ਦੇ ਤਹਿਤ ਅਸੀਂ ਮਾਮਲਾ ਇੱਥੇ ਦਰਜ ਕੀਤਾ ਹੈ। ਜਿਹੜਾ ਦੋਸ਼ੀ ਹੈਗਾ ਬਿਕਰਮ ਸਿੰਘ, ਜਿਹੜਾ ਸਹੁਰਾ ਹੈਗਾ ਸਨ of Baldev Singh ਬਲੱਡੇ ਦਾ, ਉਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਜੀ ਤੇ ਹੁਣ ਸਾਡੀ ਹਿਰਾਸਤ ਦੇ ਵਿੱਚ ਹੈਗਾ ਉਹ।
ਖੈਰ, ਹੁਣ ਦੇਖਣਾ ਇਹ ਹੋਵੇਗਾ ਕਿ ਇਸ ਸਹੁਰੇ ਨੂੰ ਜਿਸ ਜੋ ਉਹਨੇ ਗੰਦੀ ਕਰਤੂਤ ਕੀਤੀ ਹੈ, ਉਸ ਦੀ ਸਜ਼ਾ ਕੀ ਮਿਲਦੀ ਹੈ, ਕਿਉਂਕਿ ਅਜਿਹੇ ਘਿਨਾਉਣੇ ਜ਼ੁਲਮ ਦੀ ਸਜ਼ਾ ਤਾਂ ਸਖਤ ਸਖਤ ਹੋਣੀ ਚਾਹੀਦੀ ਹੈ। ਇੱਕ ਧੀ ਜੋ ਵਿਆਹ ਕੇ ਸਹੁਰੇ ਆਉਂਦੀ ਹੈ, ਆਪਣੇ ਘਰ ਵਾਲੇ ਦੇ ਨਾਲ, ਆਪਣੇ ਸੱਸ ਸਹੁਰੇ ਦੇ ਨਾਲ ਰਲ ਮਿਲ ਕੇ ਰਹਿੰਦੀ ਹੈ, ਪਰ ਘਰ ਵਾਲਾ ਜਦੋਂ ਵਿਦੇਸ਼ ਗਿਆ ਹੁੰਦਾ ਹੈ ਤਾਂ ਸੱਸ ਖਤਮ ਹੋ ਚੁੱਕੀ ਹੈ ਤੇ ਸਹੁਰੇ ਨੂੰ ਉਹ ਪਿਓ ਸਮਝਦੀ ਹੈ ਤੇ ਉਸੇ ਦੇ ਸਹਾਰੇ ਸਾਰਾ ਘਰ ਚੱਲਦਾ ਹੈ। ਪਰ ਜਦੋਂ ਉਹੀ ਸਹੁਰੇ ਨੇ ਦਰਿੰਦਗੀ ਵਾਲੀ ਅੱਖ ਰੱਖੀ, ਉਸ ਤੋਂ ਬਾਅਦ ਜੋ ਕਾਂਡ ਵਾਪਰਿਆ ਉਹ ਸਭ ਕੁਝ ਹੈਰਾਨੀ ਕਰਨ ਵਾਲਾ ਸੀ। ਖੈਰ, ਹੁਣ ਇਸ ਮਾਮਲੇ 'ਚ ਪੁਲਿਸ ਨੇ ਉਸ ਦਰਿੰਦੇ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਹੋਇਆ।